ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਜਿਹੜਾ ਕਿ 30 ਦਿਨ ਹੋ ਗਏ ਭੁੱਖ ਹੜਤਾਲ ਤੇ, ਮੈਂ ਹੈਰਾਨ ਆ ਕਿ ਇਹ ਤਾਂ ਜੇ ਅਸੀਂ ਪਾਕਿਸਤਾਨ ਵਾਲੇ ਤੋਂ ਆਪਣੀ ਮੰਗ ਮਨਾਉਣ ਲੱਗ ਜੇ, ਮੈਨੂੰ ਨਹੀਂ ਲੱਗਦਾ ਵੀ ਉਹ ਸਾਡੀ ਦੁਸ਼ਮਣੀ ਕੱਢਣਗੇ, ਉਹ ਵੀ ਮੰਨ ਸਕਦੇ ਨੇ। ਪਰ ਸਾਡੇ ਮੋਦੀ ਜੀ ਪ੍ਰਧਾਨ ਮੰਤਰੀ ਸਾਰੇ ਦੇਸ਼ ਦੇ ਨੇ, ਇਕੱਲੇ ਬੀਜੇਪੀ ਦੇ ਨਹੀਂ। ਉਹ ਸਾਡੇ ਨਾਲ ਪਤਾ ਨਹੀਂ ਕਿਸਾਨਾਂ ਨਾਲ ਕਿਹੜੀ ਕਿੜ ਕੱਢਣਾ ਚਾਹੁੰਦੇ ਨੇ ਕਿ ਤਿਲ ਤਿਲ ਕਰਕੇ ਬਜ਼ੁਰਗ ਬੰਦਾ ਰੱਬ ਨੂੰ ਪਿਆਰਾ ਹੋ ਰਿਹਾ ਹੈ, ਸਰਕਾਰ ਸੁੱਤੀ ਪਈ ਹੈ। ਹਰਿਆਣੇ ਤੇ ਬਾਰਡਰ ਇਹੋ ਜਿਹਾ ਬਣਾਤਾ ਕਿ ਦਿੱਲੀ ਲੰਘਣ ਨਹੀਂ ਦਿੰਦੇ। ਗੱਲ ਕਿਹਨੂੰ ਕਹੀਏ ਜਾ ਕੇ? ਕੱਲ punjab ਸਰਕਾਰ ਦੇ ਕੈਬਨਿਟ ਮੰਤਰੀ ਗਏ, ਮੈਂ ਕਹਿੰਦਾ ਚੰਗਾ ਕਰਿਆ, ਚਾਹੇ ਲੇਟ ਹੀ ਗਏ, ਅਸੀਂ ਤਾਂ ਰੌਲਾ ਬਹੁਤ ਦੇਰ ਦੇ ਪਾਉਂਦੇ ਸੀ, ਪਰ ਜਿਵੇਂ ਇੱਧਰ ਨੂੰ ਹਿੰਮਤ ਕਰੀ ਆ ਡੱਲੇਵਾਲ ਕੋਲ ਨੂੰ ਜਾਣ ਨੂੰ, ਡੱਲੇਵਾਲ ਨੇ ਵੀ ਇਹੀ ਕਿਹਾ ਵੀ ਮੇਰੀ ਜਾਨ ਦੀ ਚਿੰਤਾ ਨਾ ਕਰੋ, ਜਿਹੜੇ ਕਿਸਾਨ ਖੁਦਕਸ਼ੀਆਂ ਕਰਦੇ ਨੇ ਉਧਰੋਂ ਸਾਡੇ ਡਾਂਗਾਂ ਨਾਲ ਸਾਨੂੰ ਫੱਟੜ ਕਰਕੇ ਭੇਜਦੇ ਨੇ ਹਰਿਆਣੇ ਵਾਲੇ, ਉਹਨਾਂ ਦੀ ਚਿੰਤਾ ਕਰੋ। ਐਵੇਂ ਜਿਵੇਂ ਸਾਡਾ ਮੁੱਖ ਮੰਤਰੀ ਸਾਹਿਬ ਬਾਹਰ ਚਲੇ ਗਏ, ਹੁਣ ਜਿਹੜੇ ਕੈਬਨਿਟ ਮੰਤਰੀ ਨੇ ਇਹ ਹਿੰਮਤ ਕਰਨ, ਉਹਨਾਂ ਨੂੰ ਹਰਿਆਣੇ ਵਾਲਾ ਬਾਰਡਰ ਲੰਘਾ ਕੇ ਦਿੱਲੀ ਛੱਡਿਆ ਹੁਣ। ਉੱਥੇ ਅਸੀਂ ਜ਼ਰੂਰ ਉੱਥੇ ਜਾ ਕੇ ਪ੍ਰਧਾਨ ਮੰਤਰੀ ਤੋਂ ਸਮਾਂ ਦੱਸੂਗਾ ਵੀ ਅਸੀਂ ਮਨਾਉਣ 'ਚ ਕਾਮਯਾਬ ਹੁੰਦੇ ਆ ਕਿ ਨਹੀਂ ਹੁੰਦੇ। ਪਰ ਇੱਥੇ ਜੋ ਕੁਝ ਕੀਤਾ ਜਾ ਰਿਹਾ ਬਹੁਤ ਦੁਖਦਾਈ ਹੈ। punjab ਦੀ ਬੀਜੇਪੀ ਦੇ ਜਿੰਨੇ ਆਗੂ ਨੇ ਸਮੇਤ ਜਾਖੜ ਦੇ, ਉਹ ਹੁਣ ਡਰਾਮੇਬਾਜ਼ੀ ਕਰ ਰਹੇ ਨੇ। ਕੋਈ ਕਹਿੰਦਾ ਜੀ ਇਹ ਮੰਗਾਂ ਹੀ ਨਹੀਂ, ਜੇ ਮੰਗਾਂ ਨਹੀਂ ਫਿਰ ਪ੍ਰਧਾਨ ਮੰਤਰੀ ਨੂੰ ਪੁੱਛੋ ਨਾ ਕਿ ਉਹਨੇ ਕਾਲੇ ਕਾਨੂੰਨ ਲਿਆਂਦੇ ਸੀ, ਵਾਪਸ ਕਿਵੇਂ ਲਏ? ਇਹ ਮੰਗਾਂ ਡਰਾਮਾ ਹੁੰਦਾ ਹੈ, ਜਦੋਂ ਪ੍ਰੈਸ਼ਰ ਬਣ ਜਾਂਦਾ ਫਿਰ ਤੁਸੀਂ ਮੰਨ ਵੀ ਜਾਂਦੇ ਹੁੰਦੇ ਹੋ। ਇਹ ਕੰਮ ਨਹੀਂ ਕਰਨਾ ਚਾਹੀਦਾ। ਡੱਲੇਵਾਲ ਦੀ ਜਾਨ ਵੀ ਬਚਾਉਣ ਦੀ ਲੋੜ ਆ ਤੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਨੂੰ ਤੇ punjab ਸਰਕਾਰ ਮੂਹਰੇ ਲੱਗ ਕੇ ਚੱਲੇ ਤਾਂ ਕਿ ਅਸੀਂ ਦਿੱਲੀ ਤੋਂ ਹਰਿਆਣਾ ਵੀ ਲੰਘ ਕੇ ਜਾਈਏ, ਜੇ ਨਾਲ ਪਤਾ ਲੱਗ ਜੂਗਾ ਸਾਰੇ ਦੇਸ਼ 'ਚ। ਜੇ ਸਾਡੀ ਲੋਕਾਂ ਦੀ ਚੁਣੀ ਹੋਈ ਸਰਕਾਰ ਦੇ ਵੀ ਉਹਨਾਂ ਨੇ ਗੋਲੇ ਮਾਰੇ, ਅੱਥਰੂ ਗੈਸ ਛੱਡੀ, ਫਿਰ ਸਾਰੀ ਦੁਨੀਆ 'ਚ ਪਤਾ ਲੱਗ ਜੂਗਾ ਵੀ ਇਹ punjab ਨੂੰ ਵੱਖ ਕਰਨਾ ਚਾਹੁੰਦੇ ਨੇ, ਪੰਜਾਬੀ ਨਹੀਂ ਵੱਖ ਹੋਣਾ ਚਾਹੁੰਦੇ, ਇਹ ਨਹੀਂ ਖਾਲਿਸਤਾਨ ਮੰਗਦੇ, ਪਰ ਸਾਨੂੰ ਦਿੱਲੀ ਧੱਕੇ ਨਾਲ ਬਾਹਰ ਕੱਢਣਾ ਚਾਹੁੰਦੀ ਹੈ। ਸਾਡਾ ਨਹੁੰ ਮਾਸ ਦਾ ਰਿਸ਼ਤਾ ਸਾਰੇ ਲੋਕਾਂ ਦਾ, ਇਹ ਅਸੀਂ ਟੁੱਟਣ ਨਹੀਂ ਦੇਵਾਂਗੇ ਆਖਰੀ ਸਾਹ ਤੱਕ। ਮੋਦੀ ਜੀ ਜਿੰਨਾ ਮਰਜ਼ੀ ਤੁਸੀਂ ਸਾਨੂੰ ਡਰਾਈ ਧਮਕਾਈ ਜਾਓ, ਪਰ ਜਿਹੜੀਆਂ ਸਾਡੀਆਂ ਹੱਕੀ ਮੰਗਾਂ ਨੇ ਉਹ ਪ੍ਰਵਾਨ ਕਰੋ ਤੇ ਕਿਸਾਨਾਂ ਦਾ ਕਰਜ਼ਾ ਮਾਫ ਕਰੋ।
ਅੱਜ ਕਿੰਨਵਾਂ ਕਿੰਨਵਾਂ ਦਿਨ ਹੋ ਗਿਆ ਤੁਹਾਨੂੰ ਭੁੱਖ ਹੜਤਾਲ ਤੇ ਡੱਲੇਵਾਲ ਦੇ ਹੱਕ 'ਚ ਬੈਠੇ?
ਅਸੀਂ ਅੱਜ 7 ਦਿਨ ਹੋ ਗਏ, ਸੱਤਵਾਂ ਦਿਨ ਹੋ ਗਿਆ ਸਾਡਾ ਅਕਾਲੀ ਦਲ ਸੁਤੰਤਰ ਦਾ ਲੋਕਾਂ ਦੇ ਸਹਿਯੋਗ ਨਾਲ। ਕੱਲ ਅਸੀਂ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜਗਤ ਮਾਤਾ ਗੁਜਰੀ ਦੇ ਸਥਾਨ ਤੇ ਜਾ ਕੇ ਜਗਜੀਤ ਸਿੰਘ ਡੱਲੇਵਾਲ ਦਾ ਬੈਨਰ ਲੈ ਕੇ ਤੇ ਬੰਦੀ ਸਿੰਘ ਜਿਹੜੇ ਸਾਲਾਂ ਬੱਧੀ ਸਜ਼ਾਵਾਂ ਇਹ ਦੇਸ਼ 'ਚ ਪੂਰੀਆਂ ਕਰ ਚੁੱਕੇ ਨੇ, ਉਹ ਸਾਨੂੰ ਛੱਡ ਨਹੀਂ ਰਹੇ ਸਾਡੇ ਸਿੰਘਾਂ ਨੂੰ, ਉਹਨਾਂ ਨੂੰ ਛਡਾਉਣ ਲਈ ਅਸੀਂ ਬੈਨਰ ਲੈ ਕੇ ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਆ। ਉੱਥੇ ਵੀ ਸਾਡੀ ਆਵਾਜ਼ ਇਹੀ ਸੀ, ਇੱਥੇ ਵੀ ਸਾਡੀ ਇਹੀ ਆਵਾਜ਼ ਹੈ। ਜਿੰਨੀ ਦੇਰ ਸਾਨੂੰ ਪ੍ਰਧਾਨ ਮੰਤਰੀ ਜੀ ਇਨਸਾਫ ਨਹੀਂ ਦਿੰਦੇ, ਡੱਲੇਵਾਲ ਦੀ ਜਾਨ ਨਹੀਂ ਬਚਾਉਂਦੇ, ਅਸੀਂ ਸਮੇਂ-ਸਮੇਂ ਤੇ ਮੋੜਾ ਦੇ ਕੇ ਸੰਘਰਸ਼ ਕਰਦੇ ਰਹੇ।
ਅੱਜ ਦੇਸ਼ ਦੇ ਜਥੇਬੰਦੀ ਵੱਲੋਂ ਕੀ ਐਲਾਨ ਕੀਤਾ ਗਿਆ?
ਜਿਹੜਾ ਅੱਜ ਕੀਤਾ 30 ਤਰੀਕ ਦਾ ਜਿਹੜਾ ਬੰਦ ਦਾ ਹੈ, ਕਿਸਾਨ ਜਥੇਬੰਦੀਆਂ ਨੇ ਉਹ ਵੀ ਜਿਹੜਾ ਕੀਤਾ ਉਹ ਇਸ ਕਰਕੇ ਹੀ ਦਿੱਤਾ ਹੈ ਕਿ ਪ੍ਰਧਾਨ ਮੰਤਰੀ ਜੀ ਦਾ ਅੜੀਅਲ ਵਤੀਰਾ ਬਹੁਤ ਨਿੰਦਣਯੋਗ ਹੈ। ਖੇਤੀਬਾੜੀ ਮੰਤਰੀ ਆਵੇ, ਗ੍ਰਹਿ ਮੰਤਰੀ ਆਵੇ, ਇੱਥੇ ਵਾਲਿਆਂ ਨੂੰ ਰਲਾਉਣਾ ਨਾ ਰਲਾਉਣਾ ਇਹਨਾਂ ਦੀ ਸਿਆਸੀ ਲੜਾਈਆਂ ਹੁੰਦੀਆਂ ਨੇ, ਕਰਦੇ ਰਹਿਣ, ਪਰ ਸਾਨੂੰ ਕਿਸਾਨਾਂ ਨੂੰ ਨਾ ਇੱਕ ਧਿਰ ਨਾਲ ਖੜਾਉਣ। ਪੰਜਾਬ ਵਾਲੇ ਤਾਂ ਕਹਿੰਦੇ ਨੇ ਵੀ ਤੁਸੀਂ ਜੀ ਜਾਣ ਕੇ ਪੰਗਾ ਲੈਂਦੇ ਹੋ, ਉਧਰ ਚਲੋ। ਉਹ ਕਹਿ ਰਹੇ ਨੇ ਤੁਸੀਂ ਇੱਥੇ ਝਾੜੂ ਵਾਲਿਆਂ ਦੀ ਉਂਗਲ ਤੇ ਲੱਗੇ ਹੋਏ ਖੜੇ ਹੋ, ਜਾਨ ਤਾਂ ਸਾਡੇ ਬੰਦੇ ਦੀ ਜਾ ਰਹੀ ਹੈ, ਅਸੀਂ ਤੁਹਾਡੀ ਲੜਾਈ ਤੋਂ ਕੀ ਲੈਣਾ? ਤੁਸੀਂ ਇੱਕ ਦੂਜੇ ਨਾਲ ਲੜੀ ਜਾਓ, ਚੋਣਾਂ 'ਚ ਲੜਦੇ ਹੀ ਰਹਿੰਦੇ ਹੋ, ਹਾਰ ਜਿੱਤ ਹੋ ਜਾਂਦੀ ਹੈ। ਅਸੀਂ ਕਿਸਾਨੀ ਮੰਗਾਂ ਵੀ ਮਨਾਉਣੀਆਂ ਨੇ ਤੇ ਸਾਡੇ ਕਿਸਾਨ ਆਗੂ ਨੂੰ ਵੀ ਬਚਾਉਣਾ।
ਅਕਾਲੀ ਦਲ ਸੁਤੰਤਰ ਵੱਲੋਂ ਲਗਾਤਾਰ ਜੋ ਭੁੱਖ ਹੜਤਾਲ ਸਵੇਰੇ 11 ਵਜੇ ਤੋਂ ਲੈ ਕੇ ਸ਼ਾਮ 3 ਵਜੇ ਤੱਕ ਪਟਿਆਲਾ ਗੇਟ ਕੀਤੀ ਜਾਂਦੀ ਹੈ, ਉਹਦੇ ਤੇ ਸਾਡੀ ਜਥੇਬੰਦੀ ਦੇ ਜੁਝਾਰੂ ਸਾਰੇ ਨੌਜਵਾਨ ਇੱਥੇ ਪਹੁੰਚਦੇ ਨੇ। ਅਸੀਂ ਇਹ ਜੋ ਭੁੱਖ ਹੜਤਾਲ ਕੀਤੀ ਹੈ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਉਹਨਾਂ ਦੀ ਮਤਲਬ ਜੋ ਉਹਨਾਂ ਨੇ ਮਰਨ ਵਰਤ ਰੱਖਿਆ ਕਿਸਾਨੀ ਮੰਗਾਂ ਨੂੰ ਲੈ ਕੇ, ਉਹਦੇ ਹੱਕ ਵਿੱਚ ਅਕਾਲੀ ਦਲ ਸੁਤੰਤਰ ਵਾਧਾ ਨਾਰਾ ਮਾਰ ਰਿਹਾ।